ਉਪਥੀ ਦਾ ਪਰਿਹਰ ਕਰਵਾਤੇ ਆ ਸਾਰੇ ਪਰਿਹਰਾਂ ਦੇ ਠੀਕ ਹੋਏ ਆ ਅੰਦਰ ਖੜਿਆ ਅੰਦਰ ਜਾ ਕੇ ਪਨੀ ਕਿਹੜਾ ਟੀਕਾ ਲਾ ਰਿਹਾ ਤਾਂ ਉਸੇ ਲਈ ਕਹਦੇ ਇਹਦਾ ਬਲੱਡ ਵੱਧ ਗਿਆ ਜੀ ਤੇ ਜਿਹਦਾ ਆਪਰੇਟ ਵੀ ਨਹੀਂ ਹੋਇਆ ਆਪਰੇਟ ਹੋਣ ਤੋਂ ਪਹਿਲਾਂ ਹੀ ਇੰਨਾ ਇੱਕ ਇੰਜੈਕਸ਼ਨ ਲਾਇਆ ਵੀ ਉਹ ਸਿੱਧਾ ਜਿਹੜੀ ਕਿ ਓਵਰਡੋਜ ਹੋਣ ਕਾਰਨ ਕੇ ਪਤਾ ਨਹੀਂ ਲੱਗਿਆ ਕਿਸ ਕਾਰਨ ਕਰਕੇ ਜਿਹੜੀ ਆ ਉਹਦੀ ਹਸਪੀਟਲ ਵੱਲੋਂ ਜਿਹੜਾ ਬਾਦੀ ਸਾਨੂੰ ਲਾਸ਼ੋਂ ਪੀ ਗਈ ਆ Yn ddwys <laughs> ਅੱਜ ਅਸੀਂ ਮੈਂ ਪੰਜਾਬ ਰੋਡ ਦੇ ਪ੍ਰਧਾਨ ਅਵਰ ਸਰਬੰਦ ਤੋਂ ਦੀਪੂ ਪ੍ਰਧਾਨ ਹੀਰਾ ਸਿੰਘ ਜਿਹੜਾ ਅੱਜ ਤਾਂ ਸਾਡਾ ਧਰਨਾ ਲੱਗਿਆ ਜੀ ਇਹ ਸਾਡੇ ਸਾਥੀ ਗੁਰਨੇਕ ਸਿੰਘ ਜੀ ਆ ਪੀਸੀ 252 ਅਵਰ ਸਰਬੰਦ ਤੋਂ ਕਨੈਕਟਰ ਹੈ ਸਾਡਾ ਜਿਹੜਾ ਕਿ ਵੀਰ ਕੱਲ ਦੁਪਹਿਰ ਨੂੰ ਇੱਥੇ ਆਪਰੇਟ ਕਰਾਉਣ ਵਾਸਤੇ ਆਇਆ ਸੀ ਤੇ ਜਿਹਦਾ ਆਪਰੇਟ ਵੀ ਨਹੀਂ ਹੋਇਆ ਆਪਰੇਟ ਹੋਣ ਤੋਂ ਪਹਿਲਾਂ ਹੀ ਇੰਨਾ ਇੱਕ ਇੰਜੈਕਸ਼ਨ ਲਾਇਆ ਵੀ ਉਹ ਸਿੱਧਾ ਜਿਹੜੀ ਕਿ ਓਵਰਡੋਜ ਹੋਣ ਕਾਰਨ ਕੇ ਪਤਾ ਨਹੀਂ ਲੱਗਿਆ ਕਿਸ ਕਾਰਨ ਕਰਕੇ ਜਿਹੜੀ ਆ ਉਹਦੀ ਹਸਪੀਟਲ ਵੱਲੋਂ ਜਿਹੜਾ ਬਾਦੀ ਸਾਨੂੰ ਲਾਸ਼ੋਂ ਪੀ ਗਈ ਆ ਤੇ ਅਸੀਂ ਸਿਰਫ ਇੱਥੇ ਜਿਹੜਾ ਪ੍ਰੋਟੈਸਟ ਕਰ ਰਹੇ ਆਂ ਇੱਕ ਇਨਸਾਫ ਦੀ ਮੰਗ ਕਰ ਰਹੇ ਆਂ ਕਿ ਨੌਜਵਾਨ ਬਤਿਆ 33 ਸਾਲਾਂ ਦਾ ਜਿਹੜਾ ਉਹ ਹਸਪੀਟਲ ਪਹੁੰਚਿਆ ਤੇ ਲਾਸ਼ ਬਣ ਕੇ ਜਿਹੜਾ ਉਹ ਬਾਹਰ ਕੱਢ ਦਿੱਤਾ ਹਸਪਤਾਲ ਵਾਲੇ ਕੀ ਕਹਿੰਦੇ ਜੀ ਇਹਨਾਂ ਤੋਂ ਹਸਪਤਾਲ ਦੇ ਤੇ ਨਾਲ ਪੁਲਿਸ ਪ੍ਰਸ਼ਾਸਨ ਐਸ ਐਚ ਓ ਜਿਹੜੇ ਆ ਉਹ ਵੀਰ ਲਾਲ ਲੱਗਿਆ ਹੋਇਆ ਪ੍ਰਸ਼ਾਸਨ ਇਹ ਗੱਲਬਾਤ ਚੱਲ ਰਹੀ ਆ ਜੇ ਤੇ ਸਾਨੂੰ ਇਨਸਾਫ ਦਿੰਦੇ ਠੀਕ ਆ ਨਹੀਂ ਦਿੰਦੇ ਤੇ ਇਸ ਤੋਂ ਵੀ ਵੱਡਾ ਜਿਹੜਾ ਅਸੀਂ ਲਾਸ਼ ਰਾ ਕੇ ਕਿਤੇ ਵੀ ਪ੍ਰੋਟੈਸਟ ਜਿਹੜਾ ਕਰਾਂਗੇ 25 ਨਾਮ ਤੁਹਾਡਾ ਕੀ ਹੋਇਆ ਜੀ ਮੇਰਾ ਨਾਮ ਰਸ਼ਪਾਲ ਸਿੰਘ ਹੈ ਜੀ ਮੇਰਾ ਪੁੱਤ ਗਿਰਨੇਕ ਸਿੰਘ ਜੀ ਪਸੀ ਦਾ ਪ੍ਰੈਸ਼ਰ ਕਰਵਾতে ਆ ਸਾਰੇ ਪ੍ਰਹਾਰਾਂ ਦੇ ਠੀਕ ਹੋਏ ਆ ਅੰਦਰ ਖੜਿਆ ਅੰਦਰ ਜਾ ਕੇ ਪਨੀ ਕਿਹੜਾ ਟੀਕਾ ਲਾ ਰ ਤਾਂ ਉਸੇ ਲਈ ਕਹਿੰਦੇ ਇਹਦਾ ਬਲੱਡ ਵੱਗ ਗਿਆ ਜੀ ਟੀਕਾ ਲਾ ਕੇ ਤੈਨੂੰ ਉਹ ਤੋਂ ਮਰ ਗਿਆ ਤੇ ਕਰਕੇ ਐਂਬੂਲੈਂਸ ਆਪਣੇ ਕੋਲ ਆਪਣੇ ਯਾਰ ਦਾ ਟਿਕਾ ਲਾਦਾ ਕਿਹੜਾ ਲਾਤਾ ਕਿਹੜਾ ਨਹੀਂ ਲਾਤਾ ਤੋ ਸਿਰ ਸਾਨੂੰ ਕਿਉਂ ਪੁੱਛਿਆ ਆਪਣੀ ਜਾਣ ਕੇ ਤੁਸੀਂ ਵੇਖੋ ਆਪੇ ਲੱਭੂ ਕਰਕੇ ਦੋ ਚਲਾ ਕੇ ਸਾਡੇ ਘਰ ਕਿ ਲਾ ਲਾਜੇ ਲਾਜੇ ਦਾਦਾ ਲਾਜੇ ਘਰ ਭੇਦੀ ਲਾਸ਼ ਨੂੰ ਲਾਸ਼ ਘਰ ਭੇਦੀ ਜੋ ਇਹ ਦੇਖੋ 15 ਮਿੰਟ ਨੂੰ ਨਹੀਂ ਕੋਨਾ ਆਪਣੇ ਰੱਖਿਆ ਵਸੇ 15 ਮਿੰਟ ਅੱਧਾ ਘੰਟਾ ਵੇਖਿਆ ਘੰਟਾ ਵੇਖਿਆ ਵੀ ਖਣ ਮੋੜਾ ਵੇ ਕੀ ਲਗਾਜਾ ਕੀ ਲਗਾ ਦੋ ਘੰਟੇ ਰੱਖਿਆ ਨੂੰ ਮਸ਼ੀਨ ਚ ਸਰ ਸਾਹਿਬ ਸ਼ਾਮ ਮੋੜਾ ਵੇ ਤੁਹਾਨੂੰ 15 ਮਿੰਟ ਵੀ ਰੱਖਿਆ ਮੇਰੇ ਪੁੱਤ ਨੂੰ ਮਸ਼ੀਨ ਦੇ ਰੱਖੀਦਾ ਮੇਰਾ ਪੁੱਤ ਉਹ ਦੋਸਲੇ ਮਾਰ ਕੇ ਮਾਰ ਕੇ ਮਰਿਆ ਮਰਿਆ ਸਾਹਿਬ ਜੀ ਕੀ ਗੱਲ ਤੁਹਾਡੀ ਕੀ ਮੰਗ ਹੈ ਸਾਹਿਬ ਜੀ ਨਾ ਨਹੀਂ ਸਾਡਾ ਇਨਸਾਫ ਮਿਲਣਾ ਚਾਹੀਦਾ ਜੀ ਜੋ ਸਾਡੇ ਪੁੱਤ ਦਾ ਪੰਦਾ ਇਨਸਾਫ ਮਿਲਣਾ ਚਾਹੀਦਾ ਬੱਟੇ ਛੋਟੇ ਆ ਪਹਿਲਾਂ ਮੇਰਾ ਪੁੱਤ ਸਾਰਾ ਕੋ ਗੋ ਮਰਿਆ ਉਹਨੇ ਵੀ ਮੁੰਡਾ ਨਿਕਲ ਉਹ ਪਾਲਣ ਰਿਹਾ ਸਾਨੂੰ ਪਾਲਣ ਰਿਹਾ ਆਪਣੇ ਬੱਟੇ ਪਾਲਣ ਰਿਹਾ ਅਸੀਂ ਗਰੀਬ ਹੁਣ ਕਿੱਥੇ ਜਾਵਾਂਗੇ ਕਿੱਥੇ ਜਿਹੜੇ ਪਿੰਡ ਆਪਣੇ ਸਾੜਾ ਪਿੰਡ ਨੰਗਲੀ ਆ ਜੀ ਨੰਗਲੀ ਪਠਾ ਇਹ ਜੀ ਸਾਨੂੰ ਅੱਜ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਗੁਰਨੇਕ ਸਿੰਘ ਨਾਮ ਦਾ ਨੌਜਵਾਨ ਸੀਗਾ ਜਿਹੜੀ ਉਹ ਵਰਤੀ ਪਤੀ ਪਤਨੀ ਸੀ ਉਹਦੇ ਨਿਰਮਾਣਾ ਹਸਪਤਲ ਦੇ ਵਿੱਚ ਜਿਹੜਾ ਵਾ ਮਤਲਬ ਜਿਹੇ ਪਈ ਆਪਣੇ ਕੇਸ ਸਰਜਰੀ ਦੇ ਰਿਗਾਰਡਿੰਗ ਆਇਆ ਸੀਗਾ ਤੇ ਜਿੱਥੇ ਉਹਦੀ ਜਿਹੜੀ ਆ ਡੈਥ ਹੋ ਗਈ ਆ ਤੇ ਉਹਦੇ ਪਰਿਵਾਰ ਵੱਲੋਂ ਜੋ ਵੀ ਸਾਨੂੰ ਸਟੇਟਮੈਂਟ ਦਿੱਤੀ ਜਾਊਗੀ ਤੇ ਜੋ ਵੀ ਸਾਹਮਣੇ ਆਉਣਗੇ ਉਹਦੇ ਅਨੁਸਾਰ ਇਹ ਕਾਰਵਾਈ ਕੀਤੀ ਜਾਊਗੀ। ਉਦੇ ਬਾਰੇ ਬਸ ਆ ਪਰਿਵਾਰ ਨਾਲ ਮਿਲ ਕੇ ਗੱਲਬਾਤ ਕਰਕੇ ਜੀ ਜੋ ਸਾਨੂੰ ਸਟੇਟਮੈਂਟ ਲਿਖਾਉਣਗੇ ਜੀ ਉਹਨਾਂ ਤੱਕ ਜੋ ਜੋ ਐਕਟਰ ਲੋ ਬਣੇਗਾ ਜੀ ਉਹਨਾਂ ਤੱਕ ਆਪਾਂ ਦੇਖਾਂਗੇ ਜੀ ਬਸ ਇਹ ਉੱਥੇ ਇਹਨਾਂ ਦੇ ਸਟਾਫ ਨੂੰ ਪੁੱਛ ਪੜਤਾਲ ਕਰਦੇ ਆਂ ਜੀ ਕਿ ਕੀ ਗੱਲ ਹੋਈ ਆ ਅਜੇ ਇਨੀਸ਼ੀਅਲ ਸਟੇਟ ਹੀ ਸਾਨੂੰ ਇਨਫੋਰਮੇਸ਼ਨ ਮਿਲੀ ਆ ਜਸਤ ਮੌਕੇ ਤੇ ਆਏ ਆ ਪੁੱਛ ਪੜਤਾਲ ਕਰਕੇ ਕਿ ਕੀ ਐਕਚੁਅਲੀ ਮਾਮਲਾ ਹੈ ਆ ਉਹਦੇ ਅਕੋਰਡਿੰਗ ਜੋ ਵੀ ਆ ਜੇ ਬਿਲਕੁਲ ਮਿਲੇਗਾ ਜੀ ਬਿਲਕੁਲ ਨਹੀਂ ਜੋ ਵੀ ਹੈ ਵੈਰੀਫਾਈ ਕਰਕੇ ਕਾਰਵਾਈ ਆ